ਹੁਣ ਨਹੀਂ ਕਰਦੇ ਭਾਜੀ, ਗਲਤੀ ਹੋ ਗਈ, ਗਲਤੀ ਹੋ ਗਈ ਭਾਜੀ, ਹੁਣ ਨਹੀਂ ਕਰਦੇ, ਹੁਣ ਨਹੀਂ ਕਰਦੇ ਭਾਜੀ, ਗਲਤੀ ਹੋ ਗਈ।
ਇਹ ਮਾਫੀਆਂ ਮੰਗਦੇ ਨਜ਼ਰ ਆ ਰਹੇ ਉਹ ਬੰਦੇ ਨੇ ਜਿਹੜੇ ਕਿ ਇੱਕ ਕੁੜੀ ਦੇ ਫੋਨ ਖੋਹ ਕੇ, ਪੈਸੇ ਖੋਹ ਕੇ ਫਰਾਰ ਹੋ ਰਹੇ ਸੀ। ਕੁੜੀ ਨੇ ਫੋਨ ਨਹੀਂ ਛੱਡਿਆ, ਪਰਸ ਨਹੀਂ ਛੱਡਿਆ, ਲੇਕਿਨ ਇਹਨਾਂ ਨੇ ਕੁੜੀ ਨੂੰ ਵੀ ਨਹੀਂ ਛੱਡਿਆ, ਘਸੀਟਦੇ ਹੋਏ ਮੋਟਰਸਾਈਕਲ ਤੇ ਕਾਫੀ ਦੂਰ ਤੱਕ ਲੈ ਗਏ। ਜਿਸ ਤੋਂ ਬਾਅਦ ਵੀਡੀਓ ਸੋਸ਼ਲ ਮੀਡੀਆ ਤੇ ਜਦੋਂ ਵਾਇਰਲ ਹੁੰਦੀ ਹੈ, Jalandhar ਦੇ ਕਮਿਸ਼ਨਰ Swapan Sharma ਜੀ ਨੇ ਐਕਸ਼ਨ ਲੈਂਦੇ ਹੋਏ ਇੱਥੇ ਕਾਰਵਾਈ ਕੀਤੀ ਹੈ। ਦੇਖੋ ਹੁਣ ਕਿਵੇਂ ਡੰਡਾ ਪਰੇਡ ਤੋਂ ਬਾਅਦ ਹੁਣ ਮਾਫੀਆਂ ਮੰਗਦੇ ਨਜ਼ਰ ਆ ਰਹੇ ਨੇ। ਜੇਕਰ ਪੂਰੇ ਪੰਜਾਬ ਭਰ ਦੀ ਪੁਲਿਸ ਅਜਿਹੀ ਸਖਤ ਹੋ ਜਾਵੇ, ਮੈਨੂੰ ਲੱਗਦਾ ਨਹੀਂ ਕਿ ਕਿਤੇ ਵੀ ਹੁਣ ਇੱਦਾਂ ਦੇ ਬੰਦੇ ਨਜ਼ਰ ਆਣਗੇ। ਸੋ ਤੁਹਾਨੂੰ ਕੀ ਲੱਗਦਾ ਕਿ Jalandhar police ਦਾ ਵੱਡਾ ਕਹਿੰਦੇ ਸ਼ਾਬਾਸ਼ੀ ਦੇਣੀ ਬਣਦੀ ਹੈ? comment ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ, ਕਿਉਂਕਿ ਦੇਖੋ ਕਿਵੇਂ ਤੁਹਾਨੂੰ ਉਹ ਫੁਟੇਜ ਤਾਂ ਨਹੀਂ ਦਿਖਾ ਸਕਦੇ, ਵੀਡੀਓ ਤਾਂ ਨਹੀਂ ਦਿਖਾ ਸਕਦੇ ਜਿਹਦੇ ਵਿੱਚ ਕਿ ਕੁੜੀ ਨੂੰ ਮੋਟਰਸਾਈਕਲ ਤੇ ਘਸੀਟਦੇ ਨਜ਼ਰ ਆ ਰਹੇ ਨੇ ਸਨੈਚਰ ਇਹ। ਉਹ ਸੀਸੀਟੀਵੀ ਤਸਵੀਰਾਂ ਜਦੋਂ ਪੁਲਿਸ ਕੋਲ ਪਹੁੰਚੀ ਹੈ, ਪੁਲਿਸ ਨੇ Swapan Sharma ਜੀ ਨੇ ਉੱਤੇ ਐਕਸ਼ਨ ਲੈਂਦੇ ਹੋਏ ਵੱਡਾ ਕਹਿੰਦੇ ਕਦਮ ਚੱਕਿਆ ਹੈ, ਜਿਸ ਤੋਂ ਬਾਅਦ ਇਹਨਾਂ ਦੀ ਡੰਡਾ ਪਰੇਡ ਕੀਤੀ ਗਈ ਹੈ, ਛਿੱਤਰ ਪਰੇਡ ਕੀਤੀ ਗਈ ਹੈ, ਇਹਨਾਂ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ। ਸੋ comment ਕਰਕੇ ਜਰੂਰ ਆਪਣੇ ਵਿਚਾਰ ਸਾਂਝੇ ਕਰੋ ਕਿ ਪੁਲਿਸ ਦਾ ਇਹ ਅੱਛਾ ਕਦਮ ਹੈ ਤਾਂ ਜ਼ਰੂਰ ਸ਼ਾਬਾਸ਼ੀ ਦੇਣੀ ਵੀ ਬਣਦੀ ਹੈ, ਕਿਉਂਕਿ ਪੰਜਾਬ 'ਚ ਆਪਾਂ ਆਏ ਦਿਨ ਇੱਦਾਂ ਦੀ ਵੀਡੀਓ ਦੇਖਦੇ ਨੇ ਜਿੱਥੇ ਕਿ ਸਨੈਚਰ ਕਾਫੀ ਐਕਟਿਵ ਨੇ, ਲੇਕਿਨ ਪੁਲਿਸ ਕਾਰਵਾਈ ਨਹੀਂ ਕਰਦੀ, ਐਕਸ਼ਨ ਨਹੀਂ ਲੈਂਦੀ। ਲੇਕਿਨ ਲੱਗਦਾ ਹੈ ਹੁਣ ਉਹ ਜਿੰਮਾ Swapan Sharma ਕਮਿਸ਼ਨਰ Jalandhar ਨੇ ਚੱਕ ਲਿਆ, ਜਿਸ ਤੋਂ ਬਾਅਦ ਦੇਖੋ ਕਿਵੇਂ ਹੁਣ ਮਾਫੀਆਂ ਮੰਗਦੇ ਬੰਦੇ ਨਜ਼ਰ ਆ ਰਹੇ ਨੇ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਭਗਵੰਤ ਮਾਨ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਹੋਰ ਲੋਕਾਂ ਨੂੰ ਸਮਝ ਆ ਸਕੇ, ਜਿਹੜੇ ਸਨੈਚਰ ਨੇ ਉਹ ਇਹ ਕੰਮ ਕਰਨਾ ਬੰਦ ਕਰ ਦੇਣ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, comment ਕਰਕੇ ਸ਼ਾਬਾਸ਼ੀ ਜ਼ਰੂਰ ਦਿਓ।
ਹੁਣ ਨਹੀਂ ਕਰਦੇ ਭਾਜੀ, ਗਲਤੀ ਹੋ ਗਈ, ਗਲਤੀ ਹੋ ਗਈ ਭਾਜੀ, ਹੁਣ ਨਹੀਂ ਕਰਦੇ, ਹੁਣ ਨਹੀਂ ਕਰਦੇ ਭਾਜੀ, ਗਲਤੀ ਹੋ ਗਈ।
ਇਹ ਮਾਫੀਆਂ ਮੰਗਦੇ ਨਜ਼ਰ ਆ ਰਹੇ ਉਹ ਬੰਦੇ ਨੇ ਜਿਹੜੇ ਕਿ ਇੱਕ ਕੁੜੀ ਦੇ ਫੋਨ ਖੋਹ ਕੇ, ਪੈਸੇ ਖੋਹ ਕੇ ਫਰਾਰ ਹੋ ਰਹੇ ਸੀ। ਕੁੜੀ ਨੇ ਫੋਨ ਨਹੀਂ ਛੱਡਿਆ, ਪਰਸ ਨਹੀਂ ਛੱਡਿਆ, ਲੇਕਿਨ ਇਹਨਾਂ ਨੇ ਕੁੜੀ ਨੂੰ ਵੀ ਨਹੀਂ ਛੱਡਿਆ, ਘਸੀਟਦੇ ਹੋਏ ਮੋਟਰਸਾਈਕਲ ਤੇ ਕਾਫੀ ਦੂਰ ਤੱਕ ਲੈ ਗਏ। ਜਿਸ ਤੋਂ ਬਾਅਦ ਵੀਡੀਓ ਸੋਸ਼ਲ ਮੀਡੀਆ ਤੇ ਜਦੋਂ ਵਾਇਰਲ ਹੁੰਦੀ ਹੈ, Jalandhar ਦੇ ਕਮਿਸ਼ਨਰ Swapan Sharma ਜੀ ਨੇ ਐਕਸ਼ਨ ਲੈਂਦੇ ਹੋਏ ਇੱਥੇ ਕਾਰਵਾਈ ਕੀਤੀ ਹੈ। ਦੇਖੋ ਹੁਣ ਕਿਵੇਂ ਡੰਡਾ ਪਰੇਡ ਤੋਂ ਬਾਅਦ ਹੁਣ ਮਾਫੀਆਂ ਮੰਗਦੇ ਨਜ਼ਰ ਆ ਰਹੇ ਨੇ। ਜੇਕਰ ਪੂਰੇ ਪੰਜਾਬ ਭਰ ਦੀ ਪੁਲਿਸ ਅਜਿਹੀ ਸਖਤ ਹੋ ਜਾਵੇ, ਮੈਨੂੰ ਲੱਗਦਾ ਨਹੀਂ ਕਿ ਕਿਤੇ ਵੀ ਹੁਣ ਇੱਦਾਂ ਦੇ ਬੰਦੇ ਨਜ਼ਰ ਆਣਗੇ। ਸੋ ਤੁਹਾਨੂੰ ਕੀ ਲੱਗਦਾ ਕਿ Jalandhar police ਦਾ ਵੱਡਾ ਕਹਿੰਦੇ ਸ਼ਾਬਾਸ਼ੀ ਦੇਣੀ ਬਣਦੀ ਹੈ? comment ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ, ਕਿਉਂਕਿ ਦੇਖੋ ਕਿਵੇਂ ਤੁਹਾਨੂੰ ਉਹ ਫੁਟੇਜ ਤਾਂ ਨਹੀਂ ਦਿਖਾ ਸਕਦੇ, ਵੀਡੀਓ ਤਾਂ ਨਹੀਂ ਦਿਖਾ ਸਕਦੇ ਜਿਹਦੇ ਵਿੱਚ ਕਿ ਕੁੜੀ ਨੂੰ ਮੋਟਰਸਾਈਕਲ ਤੇ ਘਸੀਟਦੇ ਨਜ਼ਰ ਆ ਰਹੇ ਨੇ ਸਨੈਚਰ ਇਹ। ਉਹ ਸੀਸੀਟੀਵੀ ਤਸਵੀਰਾਂ ਜਦੋਂ ਪੁਲਿਸ ਕੋਲ ਪਹੁੰਚੀ ਹੈ, ਪੁਲਿਸ ਨੇ Swapan Sharma ਜੀ ਨੇ ਉੱਤੇ ਐਕਸ਼ਨ ਲੈਂਦੇ ਹੋਏ ਵੱਡਾ ਕਹਿੰਦੇ ਕਦਮ ਚੱਕਿਆ ਹੈ, ਜਿਸ ਤੋਂ ਬਾਅਦ ਇਹਨਾਂ ਦੀ ਡੰਡਾ ਪਰੇਡ ਕੀਤੀ ਗਈ ਹੈ, ਛਿੱਤਰ ਪਰੇਡ ਕੀਤੀ ਗਈ ਹੈ, ਇਹਨਾਂ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ। ਸੋ comment ਕਰਕੇ ਜਰੂਰ ਆਪਣੇ ਵਿਚਾਰ ਸਾਂਝੇ ਕਰੋ ਕਿ ਪੁਲਿਸ ਦਾ ਇਹ ਅੱਛਾ ਕਦਮ ਹੈ ਤਾਂ ਜ਼ਰੂਰ ਸ਼ਾਬਾਸ਼ੀ ਦੇਣੀ ਵੀ ਬਣਦੀ ਹੈ, ਕਿਉਂਕਿ ਪੰਜਾਬ 'ਚ ਆਪਾਂ ਆਏ ਦਿਨ ਇੱਦਾਂ ਦੀ ਵੀਡੀਓ ਦੇਖਦੇ ਨੇ ਜਿੱਥੇ ਕਿ ਸਨੈਚਰ ਕਾਫੀ ਐਕਟਿਵ ਨੇ, ਲੇਕਿਨ ਪੁਲਿਸ ਕਾਰਵਾਈ ਨਹੀਂ ਕਰਦੀ, ਐਕਸ਼ਨ ਨਹੀਂ ਲੈਂਦੀ। ਲੇਕਿਨ ਲੱਗਦਾ ਹੈ ਹੁਣ ਉਹ ਜਿੰਮਾ Swapan Sharma ਕਮਿਸ਼ਨਰ Jalandhar ਨੇ ਚੱਕ ਲਿਆ, ਜਿਸ ਤੋਂ ਬਾਅਦ ਦੇਖੋ ਕਿਵੇਂ ਹੁਣ ਮਾਫੀਆਂ ਮੰਗਦੇ ਬੰਦੇ ਨਜ਼ਰ ਆ ਰਹੇ ਨੇ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਭਗਵੰਤ ਮਾਨ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਹੋਰ ਲੋਕਾਂ ਨੂੰ ਸਮਝ ਆ ਸਕੇ, ਜਿਹੜੇ ਸਨੈਚਰ ਨੇ ਉਹ ਇਹ ਕੰਮ ਕਰਨਾ ਬੰਦ ਕਰ ਦੇਣ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, comment ਕਰਕੇ ਸ਼ਾਬਾਸ਼ੀ ਜ਼ਰੂਰ ਦਿਓ।